Diljit Dosanjh ਨੂੰ ਸੰਨੀ ਦਿਓਲ ਦੀ ਫਿਲਮ border two ਦੇ ਵਿੱਚੋਂ ਬਾਹਰ ਕੱਢੇ ਜਾਣ ਦੀਆਂ ਚਰਚਾਵਾਂ ਛਿੜ ਚੁੱਕੀਆਂ ਨੇ। ਉਹਨਾਂ ਦੀ ਥਾਂ ਉੱਤੇ ਪੰਜਾਬੀ ਅਦਾਕਾਰ ਅਤੇ ਗਾਇਕ ਐਮੀ ਵਿਰਕ ਨੂੰ ਲਿਆ ਜਾ ਸਕਦਾ ਹੈ, ਇਹ ਵੀ ਚਰਚਾਵਾਂ ਮੀਡੀਆ ਜਾਂ ਸੋਸ਼ਲ ਮੀਡੀਆ ਤੇ ਲਗਾਤਾਰ ਚੱਲ ਰਹੀਆਂ ਨੇ। ਦੱਸ ਦਈਏ ਕਿ ਪਾਕਿਸਤਾਨੀ ਅਦਾਕਾਰ hania amir ਦੇ ਨਾਲ ਸਰਦਾਰ ਜੀ ਥ੍ਰੀ ਦੇ ਵਿੱਚ ਕੰਮ ਕਰਨ ਤੋਂ ਬਾਅਦ, ਯਾਨੀ ਕਿ ਦੋਹਾਂ ਦੇ ਇਕੱਠੇ ਕੰਮ ਕਰਨ ਤੋਂ ਬਾਅਦ, ਭਾਰਤ ਵਿੱਚ ਨਵਾਂ ਵਿਵਾਦ ਖੜਾ ਹੋ ਗਿਆ ਹੈ। ਬਾਲੀਵੁੱਡ ਸਮੇਤ ਹੋਰ ਕਈ ਅਦਾਕਾਰ ਨੇ ਜਿਹੜੇ ਉਹ diljit dosanjh ਦਾ ਲਗਾਤਾਰ ਵਿਰੋਧ ਕਰ ਰਹੇ ਨੇ ਕਿ ਉਹਨਾਂ ਨੂੰ ਦੇਸ਼ ਨਾਲ ਪ੍ਰੇਮ ਨਹੀਂ ਬਲਕਿ ਆਪਣੀ ਫਿਲਮ ਜਾਂ ਫਿਰ ਪਾਕਿਸਤਾਨੀ ਕਲਾਕਾਰਾਂ ਨਾਲ ਪਿਆਰ ਹੈ। ਉਹਨਾਂ ਦੇ ਉੱਤੇ ਲਗਾਤਾਰ ਵਾਰ ਚੱਲ ਰਹੇ ਨੇ ਸ਼ਬਦੀ। ਤਾਂ ਇਸੇ ਦਰਮਿਆਨ ਹੁਣ ਇਹ ਵੀ ਚਰਚਾਵਾਂ ਨੇ, ਹਾਲਾਂਕਿ ਇਸ ਜਿਹੜੀ ਗੱਲ ਹੈ ਕਿ border two ਦੇ ਵਿੱਚ ਉਹਨਾਂ ਨੂੰ ਬਾਹਰ ਕੱਢੇ ਜਾਣ ਦੀ ਵਾਕਈ ਗੱਲ ਸੱਚੀ ਹੈ, ਇਸ ਬਾਰੇ ਹਾਲੇ ਕੋਈ diljit dosanjh ਜਾਂ ਫਿਰ ਐਮੀ ਵਿਰਕ ਹੋਰਾਂ ਦੀ ਟੀਮ ਵੱਲੋਂ ਕਿਸੇ ਤਰ੍ਹਾਂ ਦੀ ਅਧਿਕਾਰਿਕ ਟਿੱਪਣੀ ਸਾਹਮਣੇ ਨਹੀਂ ਆਈ। ਪਰ ਜੋ ਚਰਚਾਵਾਂ ਨੇ ਜਾਂ ਮੀਡੀਆ ਸੋਸ਼ਲ ਮੀਡੀਆ ਤੇ ਜੋ ਖਬਰਾਂ ਨੇ, ਉਸ ਮੁਤਾਬਿਕ ਇਹ ਚਰਚਾਵਾਂ ਚੱਲ ਰਹੀਆਂ ਨੇ ਕਿ diljit dosanjh ਨੂੰ border two ਚੋਂ ਬਾਹਰ ਕੀਤਾ ਜਾ ਸਕਦਾ ਹੈ। diljit dosanjh ਨੇ ਹਾਲ ਹੀ 'ਚ ਸੰਨੀ ਦਿਓਲ ਅਤੇ ਅਹਾਨ ਸ਼ੈਟੀ ਦੇ ਨਾਲ ਪੁਣੇ ਵਿੱਚ border two ਦੀ ਸ਼ੂਟਿੰਗ ਸ਼ੁਰੂ ਕੀਤੀ ਸੀ, ਪਰ ਸਿਰਫ ਤਿੰਨ ਚਾਰ ਸੀਨ ਹੀ ਸ਼ੂਟ ਹੋਏ ਸਨ, ਜਿਸ ਕਾਰਨ ਮੇਕਰਸ ਨੂੰ ਉਹਨਾਂ ਦੀ ਸੀਨ ਰੀਸ਼ੂਟ ਕਰਨ ਵਿੱਚ ਵੀ ਕੋਈ ਵੱਡੀ ਰੁਕਾਵਟ ਨਹੀਂ ਹੋਵੇਗੀ, ਇਹ ਵੀ ਜਾਣਕਾਰੀ ਹੈ। Federation of Western India Cine ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਮੁੱਖ ਕੇਂਦਰੀ ਮੰਤਰੀਆਂ ਨੂੰ ਪੱਤਰ ਲਿਖ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਜਿਸ ਵਿੱਚ ਦਿਲਜੀਤ ਅਤੇ ਫਿਲਮ ਦੀ ਟੀਮ ਤੇ ਪਾਸਪੋਰਟ ਰੱਦ ਕਰਨ ਅਤੇ ਇੱਥੋਂ ਤੱਕ ਕਿ ਭਾਰਤੀ ਨਾਗਰਿਕਤਾ ਨੂੰ ਵੀ ਰੱਦ ਕਰਨ ਦੀ ਮੰਗ ਕੀਤੀ ਹੈ। ਇਸ ਤੋਂ ਇਲਾਵਾ ਫੈਡਰੇਸ਼ਨ ਨੇ border two ਦੇ ਨਿਰਮਾਤਾਵਾਂ ਨੂੰ ਵੀ ਦੇਸ਼ ਭਗਤੀ ਵਾਲੀ ਫਿਲਮ ਵਿੱਚ ਦਿਲਜੀਤ ਨੂੰ ਰੀਪਲੇਸ ਕਰਨ ਦੀ ਅਪੀਲ ਕੀਤੀ ਹੈ। ਇਸ ਤਣਾਅ ਦੇ ਵਿਚਕਾਰ ਐਮੀ ਵਿਰਕ ਨੂੰ ਮੁੱਖ ਚਿਹਰੇ ਵਜੋਂ ਲਿਆ ਜਾ ਸਕਦਾ ਹੈ। ਹਾਲਾਂਕਿ ਐਮੀ ਅਤੇ ਦਿਲਜੀਤ ਦੀ ਟੀਮ ਵੱਲੋਂ ਕੋਈ ਵੀ ਅਧਿਕਾਰਿਕ ਟਿੱਪਣੀ ਨਹੀਂ ਆਈ, ਪਰ ਮੀਡੀਆ ਰਿਪੋਰਟਸ ਅਨੁਸਾਰ ਮਾਮਲਾ ਨਿਰਮਾਤਾਵਾਂ ਦੀ ਮੀਟਿੰਗ ਵਿੱਚ ਚੱਲ ਰਿਹਾ ਹੈ। ਹਾਲਾਂਕਿ ਵਾਕਈ ਖਬਰ ਸੱਚੀ ਹੈ ਜਾਂ ਝੂਠੀ ਹੈ, ਇਸ ਬਾਰੇ ਤਾਂ ਹਾਲੇ diljit dosanjh, ਐਮੀ ਵਿਰਕ ਜਾਂ ਫਿਰ ਫਿਲਮ ਫਿਲਮ ਨਿਰਮਾਤਾ ਨੇ ਜਿਹੜੇ ਉਹੀ ਸਥਿਤੀ ਸਪਸ਼ਟ ਕਰ ਸਕਦੇ ਨੇ, ਪਰ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਵਿੱਚ ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ, ਜਿਨ੍ਹਾਂ ਦੇ ਆਧਾਰ ਤੇ ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ ਕਿ ਪੰਜਾਬੀ ਗਾਇਕ ਅਦਾਕਾਰ diljit dosanjh ਦੀ ਫਿਲਮ ਸਰਦਾਰ ਜੀ ਥ੍ਰੀ ਵਿੱਚ ਪਾਕਿਸਤਾਨੀ ਅਦਾਕਾਰਾ hania amir ਦੀ ਕਾਸਟਿੰਗ ਤੋਂ ਪੈਦਾ ਹੋਈ ਵਿਵਾਦ ਤੋਂ ਬਾਅਦ ਹੁਣ ਉਹਨਾਂ ਨੂੰ ਬਾਲੀਵੁੱਡ ਫਿਲਮ border two ਚੋਂ ਬਾਹਰ ਕੀਤੇ ਜਾਣ ਦੀ ਚਰਚਾ ਚੱਲ ਰਹੀ ਹੈ। ਕੁਝ ਮੀਡੀਆ ਰਿਪੋਰਟਾਂ ਮੁਤਾਬਿਕ border two ਦੇ ਨਿਰਮਾਤਾ ਦਿਲਜੀਤ ਦੀ ਥਾਂ ਅਦਾਕਾਰ ਐਮੀ ਵਿਰਕ ਨੂੰ ਲੈਣ ਤੇ ਵਿਚਾਰ ਕਰ ਰਹੇ ਨੇ। ਹਾਲਾਂਕਿ ਐਮੀ ਅਤੇ ਦਿਲਜੀਤ ਦੀ ਟੀਮ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਧਿਕਾਰਿਕ ਟਿੱਪਣੀ ਹਾਲੇ ਨਹੀਂ ਕੀਤੀ ਗਈ। ਜਿਉਂ ਹੀ ਇਹ ਟਿੱਪਣੀ ਆਉਂਦੀ, ਉਸ ਤੋਂ ਬਾਅਦ ਹੀ ਸਥਿਤੀ ਸਪਸ਼ਟ ਹੋਵੇਗੀ। ਪਰ ਇਹ ਚਰਚਾਵਾਂ ਨੇ ਜਿਹੜੀਆਂ ਜ਼ਰੂਰ ਚੱਲ ਰਹੀਆਂ ਨੇ, ਪਰ ਦਿਲਜੀਤ ਦਾ ਕਿਤੇ ਨਾ ਕਿਤੇ ਵਿਰੋਧ ਹੈ ਜਿਹੜਾ ਲਗਾਤਾਰ ਮੀਡੀਆ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਿਹਾ ਹੈ।